Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸੋ ਟਹਿਣਾ ਜੀ, ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਹੁਣ ਟਲ ਗਿਆ, ਮੌਨਸੂਨ ਪੌਣਾਂ ਵਾਪਸ ਜਾਣ ਲੱਗ ਪਈਆਂ ਨੇ ਤੇ ਉਸ ਤੋਂ ਬਾਅਦ ਪਾਣੀ ਉਤਰ ਗਿਆ।
ਹਾਂ ਸਿੰਘ ਸਾਹਿਬ, ਗੱਲ ਇਹ ਜੀ ਕਿ ਹੜ੍ਹਾਂ ਦਾ ਖਤਰਾ ਨਵੇਂ ਸਿਰੇ ਤੋਂ ਤਾਂ ਨਹੀਂ ਆ, ਪਰ ਜਿਹੜੇ ਪਹਿਲਾਂ ਹੜ੍ਹ ਆਏ ਉਹਨਾਂ ਦੀਆਂ ਕੌੜੀਆਂ ਯਾਦਾਂ, ਉਹਨਾਂ ਦੀ ਜਿਹੜੀ ਆ ਭਿਆਨਕਤਾ, ਉਹ ਅੱਜ ਵੀ ਹਰ ਪਿੰਡ ਦੇ ਵਿੱਚ ਬਰਕਰਾਰ ਆ। ਉੱਨੀ ਸੌ ਪਿੰਡਾਂ ਦੇ ਵਿੱਚ ਇਹਦੇ ਨਕਸ਼ ਹੈਗੇ ਆ ਤੇ ਲੰਮਾ ਸਮਾਂ ਰਹਿਣ ਦੀ ਆਸ ਸੰਭਾਵਨਾ ਹੈਗੀ ਆ। ਦੂਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚੋਂ ਮੌਨਸੂਨ ਪੌਣਾਂ ਨੇ ਵੀਹ ਤਰੀਕ ਤੱਕ, ਮੌਸਮ ਵਿਗਿਆਨੀਆਂ ਨੇ ਗੱਲ ਕਹੀ ਆ, ਅੱਜ ਸੋਲਾਂ ਤਰੀਕ ਨੂੰ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਆ, ਉਹ ਕਹਿੰਦੇ ਜੀ ਕਿ ਵੀਹ ਸਤੰਬਰ ਤੱਕ ਇਹ ਮੌਨਸੂਨ ਪੌਣਾਂ ਨੇ ਵਾਪਸ ਚਲੇ ਜਾਣਾ, ਪਰ ਜਾਣ ਤੋਂ ਪਹਿਲਾਂ ਇਹ ਦੋ ਤਿੰਨ ਦਿਨ ਜਿਵੇਂ ਕੱਲ੍ਹ ਨੂੰ ਤੇ ਪਰਸੋਂ ਤੇ ਚੌਥ, ਇਹ ਕਈ ਥਾਵਾਂ ਦੇ ਉੱਤੇ ਮੀਂਹ ਆ ਜਿਹੜਾ ਉਹ ਪਾ ਸਕਦੀਆਂ, ਇਸ ਕਰਕੇ ਮੀਂਹ ਦੀ ਸੰਭਾਵਨਾ ਹੈਗੀ ਆ। ਉੱਦਾਂ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਪਾਣੀ ਸੁੱਕ ਗਿਆ, ਉਹਨਾਂ ਖੇਤਰਾਂ ਦੇ ਵਿੱਚ ਮੁਸੀਬਤਾਂ ਜਿਹੜੀਆਂ ਉਹ ਲਗਾਤਾਰ ਦਿਸ ਰਹੀਆਂ। ਇੱਧਰ ਮੈਂ ਅੱਜ ਪਤਾ ਕੀਤਾ ਜੀ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਹਾਲੇ ਵੀ ਖੜਾ। ਅੱਜ ਇਹ ਵੀ ਪਤਾ ਲੱਗਾ ਜੀ ਫਿਰੋਜ਼ਪੁਰ ਦੇ ਕੋਲੇ ਜਿਹੜਾ ਧੁੱਸੀ ਵਾਲਾ ਬੰਨ੍ਹ ਆ, ਇਹ ਲਗਾਤਾਰ ਕਮਜ਼ੋਰ ਹੋ ਰਿਹਾ, ਜਿਹਦੇ ਕਰਕੇ ਲੋਕਾਂ ਨੇ ਗੱਲ ਕਹੀ ਆ ਤਿੰਨ ਦਿਨ ਦੇ ਵਿੱਚ ਅਸੀਂ ਇੱਕ ਹਜ਼ਾਰ ਮਿੱਟੀ ਦੀ ਟਰਾਲੀ ਪਾਈ ਆ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਮਿੱਟੀ ਉਹਦੇ ਮੂਹਰੇ ਖੜਦੀ ਨਹੀਂ। ਇਸ ਕਰਕੇ ਲੋਕਾਂ ਨੇ ਮੰਗ ਕੀਤੀ ਵੀ ਭਾਈ ਪੱਥਰ ਭੇਜੇ ਜਾਣ, ਪ੍ਰਸ਼ਾਸਨ ਨੂੰ ਇਹ ਗੱਲ ਕਹੀ ਆ। ਸੋ ਹੁਣ ਘੱਗਰ ਦਾ ਪਾਣੀ ਬਹੁਤ ਲੱਥ ਗਿਆ ਤੇ ਕਿਤੇ ਵੀ ਬਹੁਤਾ ਵੱਡਾ ਖਤਰਾ ਨਹੀਂ ਆ। ਤੇ ਬਾਕੀ ਜਿਹੜੀਆਂ ਸਮੱਸਿਆਵਾਂ ਉਹਦੇ ਲਈ ਹੁਣ ਜਿਹੜੇ ਸਮਾਜ ਸੇਵੀ ਤੇ ਪ੍ਰਸ਼ਾਸਨ ਤੇ ਸਰਕਾਰ ਤੇ ਹੋਰ ਲੋਕ ਆ ਜਿਹੜੇ, ਉਹ ਲੋਕਾਂ ਦੇ ਨਾਲ ਖੜਨਗੇ ਜਾਂ ਖੜੇ ਆ। ਹੌਲੀ ਹੌਲੀ ਖੇਤਾਂ ਚੋਂ ਰੇਤ ਚੱਕੀ ਜਾਊਗੀ, ਲੋਕਾਂ ਦੇ ਘਰ ਬਣਨਗੇ, ਜ਼ਿੰਦਗੀ ਮੁੜ ਕੇ ਲੀਹ ਦੇ ਉੱਤੇ ਆਊਗੀ।
ਪਰ ਦੇਹਰਾਦੂਨ 'ਚ ਬੱਦਲ ਫਟ ਗਿਆ ਤੇ ਉੱਥੇ ਕਹਿੰਦੇ ਕਾਫੀ ਪਾਣੀ ਆ ਗਿਆ।
ਹਾਂ ਬਿਲਕੁਲ ਜੀ, ਉੱਤਰਾਖੰਡ ਦੇ ਵਿੱਚੋਂ ਇਹ ਖਬਰ ਆਈ ਆ। ਉੱਤਰਾਖੰਡ ਦੇ ਦੇਹਰਾਦੂਨ ਦੇ ਵਿੱਚ ਅੱਜ ਸਵੇਰੇ ਪੰਜ ਵਜੇ ਬੱਦਲ ਫਟਿਆ। ਇਹਦੇ ਨਾਲ ਤਮਸਾ, ਕਾਰਲੀਗਾੜ, ਟੌਂਸ ਤੇ ਸਿਸਤਰ ਧਾਰਾ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਇਹਦੇ ਕਰਕੇ ਮੰਦਰਾਂ ਦੇ ਵਿੱਚ ਤੇ ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਪੰਜ ਤੋਂ ਲੈ ਕੇ ਛੇ ਫੁੱਟ ਤੱਕ ਪਾਣੀ ਵੜ ਗਿਆ। ਕਈ ਸੜਕਾਂ ਇਹਦੇ ਵਿੱਚ ਰੁੜ ਗਈਆਂ। ਇਹ ਪਤਾ ਲੱਗਾ ਜੀ ਕਿ ਇੱਥੇ ਪਾਣੀ ਦਾ ਵਹਾਅ ਬਹੁਤ ਤੇਜ਼ ਸੀ। ਜਿਹੜੀ ਟੌਂਸ ਨਦੀ ਆ ਉਹਦੇ ਵਿੱਚ ਕਹਿੰਦੇ ਵੀ ਇੱਕ ਟਰੈਕਟਰ ਟਰਾਲੀ ਨਦੀ ਦੇ ਵਿੱਚ ਵਹਿ ਗਈ, ਅੱਠ ਲੋਕਾਂ ਦੀ ਮੌਤ ਹੋ ਗਈ, ਚਾਰ ਲੋਕ ਲਾਪਤਾ ਹੈਗੇ ਆ। ਸੋ ਕਈ ਦੁਕਾਨਾਂ ਵਿੱਚ ਵਹਿ ਗਈਆਂ, ਕਈ ਕੁਝ ਉੱਥੇ ਨੁਕਸਾਨਿਆ ਗਿਆ। ਸੋ ਉੱਥੇ ਹੁਣ ਐਸ ਡੀ ਆਰ ਐਫ ਤੇ ਐਨ ਡੀ ਆਰ ਐਫ ਦੀਆਂ ਟੀਮਾਂ ਤੇ ਪ੍ਰਸ਼ਾਸਨ ਆ ਜਿਹੜਾ ਉਹ ਰਾਹਤ ਦੇ ਕੰਮਾਂ ਦੇ ਵਿੱਚ ਲੱਗੀਆਂ ਹੋਈਆਂ ਜੀ।
Kangana Ranaut ਬਠਿੰਡੇ ਆ ਰਹੀ ਹੈ ਜੀ?
ਹਾਂਜੀ, ਉਹਨੂੰ ਆਉਣਾ ਪੈਣਾ ਸਿੰਘ ਸਾਹਿਬ, ਕਿਉਂਕਿ ਉਹਨੇ ਆਪਦੇ ਕੌੜੇ ਬੋਲਾਂ ਦੇ ਕਰਕੇ, ਉਹਨੇ ਆਪਦੇ ਈਰਖਾਲੂ ਸੁਭਾਅ ਦੇ ਕਰਕੇ ਮੂੰਹ ਫੱਟ ਗੱਲ ਗੱਲਾਂ ਕਿਹੜੀਆਂ ਉਹਨੇ ਕੀਤੀਆਂ ਸੀਗੀਆਂ, ਉਹਦੇ ਕਰਕੇ ਭਾਈ ਹੁਣ ਉਹਨੂੰ ਅਦਾਲਤੀ ਚੱਕਰ ਕੱਟਣੇ ਪੈਂਦੇ ਆ। ਆਪਾਂ ਪਿਛਲੇ ਦਿਨੀ red fm ਤੇ ਖਬਰ ਸਾਂਝੀ ਕੀਤੀ ਸੀ ਵੀ Kangana Ranaut ਨੇ ਆਪਣੇ ਵਕੀਲਾਂ ਦੇ ਰਾਹੀਂ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਪਾਈ ਸੀ ਕਿ ਬਠਿੰਡੇ ਵਾਲਾ ਮਾਨਹਾਨੀ ਦਾ ਕੇਸ ਰੱਦ ਕੀਤਾ ਜਾਵੇ। ਮੈਂ ਕਿਹੜਾ ਬੇਬੇ ਮਹਿੰਦਰ ਕੌਰ ਦੇ ਖਿਲਾਫ ਟਵੀਟ ਕੀਤਾ, ਮੈਂ ਤਾਂ ਰੀਟਵੀਟ ਕੀਤਾ।
ਤੇ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਗੱਲ ਕਹੀ ਸੀ ਵੀ ਤੁਸੀਂ ਰੀਟਵੀਟ ਹੀ ਨਹੀਂ ਕੀਤਾ ਕੱਲਾ, ਤੁਸੀਂ ਨਾਲ ਮਸਾਲਾ ਵੀ ਪੇਸ਼ ਕੀਤਾ। ਇਸ ਕਰਕੇ ਉਹਨਾਂ ਦੀ ਅਰਜ਼ੀ ਜਿਹੜੀ ਹੈ Kangana Ranaut ਦੀ ਅਰਜ਼ੀ ਰੱਦ ਕਰਤੀ ਸੀ, ਜਿਹੜੀ ਉਹਨੇ ਕੇਸ ਰੱਦ ਕਰਾਉਣ ਦੇ ਲਈ ਅਰਜ਼ੀ ਲਾਈ ਸੀ। ਹੁਣ ਉਨੱਤੀ ਤਰੀਕ ਨੂੰ ਯਾਨੀ ਕਿ ਉਨੱਤੀ ਸਤੰਬਰ ਨੂੰ ਬਠਿੰਡੇ ਦੇ ਵਿੱਚ ਆਉਣਾ ਪਊਗਾ Kangana Ranaut ਨੂੰ ਅਦਾਲਤ ਦੇ ਵਿੱਚ, ਕਿਉਂਕਿ ਉਨੱਤੀ ਤਰੀਕ ਮਿੱਥੀ ਗਈ ਆ ਪੇਸ਼ੀ ਦੀ ਤੇ ਉਹਦੇ ਲਈ ਇਹ ਲਾਜ਼ਮੀ ਆ, ਐਤਕੀ ਉਹਦੇ ਵਾਸਤੇ ਆਉਣਾ ਲਾਜ਼ਮੀ ਆ। ਸੋ ਵੇਖਦੇ ਆ ਵੀ ਬੀਬੀ ਆਉਂਦੀ ਆ ਕਿ ਨਹੀਂ ਆਉਂਦੀ, ਜਾਂ ਉਹਦਾ ਕੋਈ ਵਕੀਲ ਆਉਂਦਾ ਜਾਂ ਆਪ ਆਉਂਦੀ ਆ, ਪਰ ਇਹ ਗੱਲ ਹੈ ਜੀ ਉਹਦਾ ਖਹਿੜਾ ਛੁੱਟ ਨਹੀਂ ਰਿਹਾ ਇਸ ਕੇਸ ਤੋਂ ਜੀ।
ਹੂੰ ਹੂੰ ਰਾਹੁਲ ਗਾਂਧੀ ਨੂੰ ਕਿਹੜੇ ਗੁਰਦੁਆਰੇ ਨੇ ਦਿੱਤਾ ਸਰੋਪਾਓ ਤੇ ਕਿਹੜੇ ਇਹਦੇ ਉੱਤੇ ਆਬਜੈਕਸ਼ਨ ਕਰ ਰਹੇ ਨੇ, ਇਤਰਾਜ਼ ਕਰ ਰਹੇ ਨੇ?
ਇਹ ਜੀ ਕਾਫੀ ਵੱਡਾ ਵਿਵਾਦ ਬਣ ਗਿਆ ਜੀ ਕਿ ਰਾਹੁਲ ਗਾਂਧੀ ਨੂੰ ਸਰੋਪਾ ਦਿੱਤਾ ਕਿਉਂ। ਆਪਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ ਵੀ ਰਾਹੁਲ ਗਾਂਧੀ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਗਏ, ਉਹਨਾਂ ਨੇ ਲੋਕਾਂ ਦਾ ਹਾਲ ਚਾਲ ਪੁੱਛਿਆ, ਟਰੈਕਟਰ ਦੇ ਉੱਤੇ ਵੀ ਸਫ਼ਰ ਤੈਅ ਕੀਤਾ। ਫਿਰ ਪਤਾ ਲੱਗਾ ਜੀ ਕਿ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਇਹਨੂੰ ਰਾਹੁਲ ਗਾਂਧੀ ਨੂੰ ਤੇ ਬਾਕੀ ਕਾਂਗਰਸੀ ਆਗੂਆਂ ਨੂੰ ਸਿਰੋਪਾਉ ਦਿੱਤਾ ਗਿਆ। ਇਸ ਗੱਲ ਦੇ ਉੱਤੇ ਕੁਝ ਸਿੱਖ ਜਥੇਬੰਦੀਆਂ ਨਾਰਾਜ਼ ਹੋਈਆਂ। ਸ਼੍ਰੋਮਣੀ ਕਮੇਟੀ ਨੇ ਵੀ ਇਸ ਮਾਮਲੇ ਨੂੰ ਲੈ ਕੇ ਤੇ ਪ੍ਰੈਸ ਨੋਟ ਜਾਰੀ ਕੀਤਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਗੱਲ ਕਹੀ ਆ, ਇਸ ਮਾਮਲੇ ਦੀ ਪੜਤਾਲ ਚੱਲ ਰਹੀ ਹੈ, ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸ਼੍ਰੋਮਣੀ ਕਮੇਟੀ ਨੇ ਪਹਿਲਾਂ ਹੀ ਫੈਸਲਾ ਲਿਆ ਸੀ ਕਿ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਿਹੜਾ ਇਹ ਧਾਰਮਿਕ ਹਸਤੀਆਂ ਨੂੰ, ਰਾਗੀ ਸਿੰਘਾਂ ਨੂੰ ਤੇ ਸਿੱਖ ਮਹਾਂਪੁਰਸ਼ਾਂ ਨੂੰ ਸਰੋਪਾ ਦਿੱਤਾ ਜਾਊਗਾ। ਤੇ ਅੱਜ ਇਹ ਵੀ ਗੱਲ ਕਹੀ ਹੈ ਧਾਮੀ ਹੋਰਾਂ ਨੇ, ਉਹ ਕਹਿੰਦੇ ਵੀ ਜਲਦ ਹੀ ਇਹਦੀ ਪੂਰੀ ਰਿਪੋਰਟ ਅਸੀਂ ਲਵਾਂਗੇ, ਜਿਹੜਾ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਤੇ ਨਾਲ ਇਹ ਵੀ ਗੱਲ ਕਹੀ ਹੈ ਕਿ ਸਿੱਖਾਂ ਦੇ ਕਤਲੇਆਮ ਦੇ ਲਈ ਜ਼ਿੰਮੇਵਾਰ ਮੰਨੇ ਜਾਣ ਵਾਲੇ ਕਾਂਗਰਸ ਪਾਰਟੀ ਦੇ ਨੇਤਾ ਤੇ ਗਾਂਧੀ ਪਰਿਵਾਰ ਦੇ ਮੈਂਬਰ ਰਾਹੁਲ ਗਾਂਧੀ ਨੂੰ ਸਰੋਪਾ ਦੇਣਾ ਕਿਸੇ ਵੀ ਹਾਲਤ ਦੇ ਵਿੱਚ ਸਵੀਕਾਰਯੋਗ ਨਹੀਂ ਹੈ।
ਬਾਕੀ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਕਦ ਤੋਂ ਸ਼ੁਰੂ ਹੋਣੀ ਹੈ ਜੀ?
ਅੱਜ ਤੋਂ ਸ਼ੁਰੂ ਹੋ ਗਈ ਜੀ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਤੌਰ ਦੇ ਉੱਤੇ ਖਰੀਦ ਅੱਜ ਤੋਂ ਸ਼ੁਰੂ ਹੋ ਗਈ ਹੈ, ਪਰ ਐਤਕੀ ਝੋਨੇ ਦੇ ਝਾੜ ਦੇ ਉੱਤੇ, ਝੋਨੇ ਦੇ ਉਤਪਾਦਨ ਦੇ ਉੱਤੇ ਅਸਰ ਬਹੁਤ ਵੱਡਾ ਪੈਣਾ ਜੀ, ਇਹ ਗੱਲ ਬੜੀ ਸਾਫ਼ ਆ। ਕਿਉਂਕਿ ਤੁਸੀਂ ਦੇਖੋ ਵੀ ਚਾਰ ਲੱਖ ਏਕੜ ਤੋਂ ਵੱਧ ਤਾਂ ਫਸਲ ਬਰਬਾਦ ਹੀ ਹੋ ਗਈ ਆ, ਉਹਦੇ ਵਿੱਚ ਸਭ ਤੋਂ ਵੱਧ ਫਸਲ ਆ ਜਿਹੜੀ ਉਹ ਝੋਨੇ ਦੀ ਆ। ਬਾਕੀ ਚਲੋ ਮੱਕੀ ਵੀ ਹੈਗੀ ਆ, ਕੁਝ ਸਬਜ਼ੀਆਂ ਵੀ ਹੈਗੀਆਂ, ਕੁਝ ਕਮਾਦ ਵੀ ਆ, ਪਰ ਸਭ ਤੋਂ ਵੱਧ ਫਸਲ ਬਰਬਾਦ ਕਿਹੜੀ ਹੋਈ ਜੀ? ਝੋਨੇ ਦੀ। ਸੋ ਇਸ ਕਰਕੇ ਐਤਕੀ ਬਹੁਤ ਵੱਡੇ ਪੱਧਰ ਤੇ ਉਤਪਾਦਨ ਤੇ ਅਸਰ ਪੈਣਾ। ਅਗਲੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਜਿਹੜਾ ਅਗੇਤਾ ਝੋਨਾ ਲਾਇਆ ਉਹਦੇ ਲਈ ਹੁਣ ਜਿਹੜੀ ਏਕੜ ਦੁੱਕੜ ਟਰਾਲੀਆਂ ਹਾਲੇ ਆ ਰਹੀਆਂ, ਪਰ ਪੰਜਾਬ ਦੀ ਸਰਕਾਰ ਕਹਿੰਦੀ ਜੀ ਕਿ ਅਸੀਂ ਆ ਪੂਰੇ ਦੇ ਪੂਰੇ ਪ੍ਰਬੰਧ ਕੀਤੇ ਆ, ਅਸੀਂ ਪੂਰੇ ਸੁਚੱਜੇ ਪ੍ਰਬੰਧ ਕੀਤੇ ਝੋਨੇ ਦੇ ਲਈ, ਤੇ ਉਹ ਕਹਿੰਦੇ ਜੀ ਕਿਸੇ ਨੂੰ ਵੀ ਅਸੀਂ ਖੱਜਲ ਨਹੀਂ ਹੋਣ ਦਿਆਂਗੇ। ਸੋ ਸਰਕਾਰ ਦਾ ਪੱਖ ਇਹ ਸਾਹਮਣੇ ਆਇਆ।
ਜਿਹੜਾ ਹੜ੍ਹ ਪੀੜਤ ਇਲਾਕਾ ਜੀ, ਕਹਿੰਦੇ ਉੱਥੇ ਸਿਆਸਤ ਬੜੀ ਗਰਮਾਈ ਹੋਈ ਹੈ, ਹਰ ਪਾਰਟੀ ਦਾ ਸਿਆਸੀ ਬੰਦਾ ਦਿੱਲੀ ਤੋਂ ਚੱਲਿਆ, ਸਾਰੇ ਕਹਿੰਦੇ ਉੱਥੇ ਆ ਰਹੇ ਨੇ। ਕਿੰਨਾ ਕੁ ਭੀੜ ਭੜੱਕਾ ਸਿਆਸਤਦਾਨਾਂ ਦਾ?
ਦੇਖੋ ਜੀ, ਕੇਂਦਰ ਦੇ ਨੇਤਾ ਨਾ ਜਿਹੜੇ ਉਹ ਲਗਾਤਾਰ ਆ ਤੇ ਜਾ ਰਹੇ ਆ। ਜਿਵੇਂ ਆਪਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ, ਉਹਦੇ 'ਚ ਆਪਾਂ ਦੱਸਿਆ ਸੀਗਾ ਵੀ ਕੇਂਦਰੀ ਮੰਤਰੀ ਬਘੇਲ ਸਾਹਿਬ ਆ ਜਿਹੜੇ ਉਹ ਆਏ ਧਰਮਕੋਟ ਦੇ ਵਿੱਚ, ਫਿਰ ਉਸ ਤੋਂ ਪਹਿਲਾਂ ਸ਼ਿਵਰਾਜ ਸਿੰਘ ਚੌਹਾਨ ਵੀ ਆਏ ਸੀ, ਪ੍ਰਧਾਨ ਮੰਤਰੀ ਮੋਦੀ ਹੋਰੀ ਵੀ ਆਏ, ਜਿਹੜੇ ਦਿੱਲੀ ਦੇ ਨੇਤਾ ਰਾਹੁਲ ਗਾਂਧੀ ਉਹ ਵੀ ਆਏ, ਕੇਜਰੀਵਾਲ ਹੋਰੀ ਵੀ ਆਏ, ਮਨੀਸ਼ ਸਿਸੋਦੀਆ ਵੀ ਆਏ, ਹੋਰ ਵੀ ਕਈ ਕੇਂਦਰੀ ਮੰਤਰੀ ਆ ਜਿਹੜੇ ਉਹ ਹੁਣ ਤੱਕ ਗੇੜਾ ਮਾਰ ਗਏ ਇੱਥੇ। ਤੇ ਉਹਨਾਂ ਦਾ ਇਹ ਕਹਿਣਾ ਜੀ ਕਿ ਅਸੀਂ ਪੰਜਾਬ ਦੇ ਨਾਲ ਖੜੇ ਆ। ਅਸਲ ਦੇ ਵਿੱਚ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਭਾਈ ਵੋਟਾਂ ਜਿਹੜੀਆਂ ਉਹ ਡੇਢ ਸਾਲ ਬਾਅਦ, ਸਵਾ ਸਾਲ ਬਾਅਦ ਪੈਣੀਆਂ, ਇਸ ਕਰਕੇ ਪੰਜਾਬ ਦਾ ਫਿਕਰ ਉਹਨਾਂ ਨੂੰ ਆਮ ਨਾਲੋਂ ਵੱਧ ਆ ਰਿਹਾ। ਜੇ ਕਿਤੇ ਵੀਹ ਸੌ ਸਤਾਈ ਦੇ ਵਿੱਚ ਹਾਲੇ ਚਾਰ ਸਾਢੇ ਚਾਰ ਸਾਲ ਪਏ ਹੁੰਦੇ ਤਾਂ ਸ਼ਾਇਦ ਏਦਾਂ ਪੰਜਾਬ ਦਾ ਚੇਤਾ ਨਾ ਆਉਂਦਾ ਜਿਵੇਂ ਕਿ ਆ ਰਿਹਾ। ਪਰ ਹੁਣ ਸਾਰੇ ਪੰਜਾਬ ਦੇ ਨੇਤਾ ਜਿਹੜੇ ਜਾਂ ਪੰਜਾਬੋਂ ਬਾਹਰਲੇ ਹੋਰ ਸੂਬਿਆਂ ਦੇ ਕੇਂਦਰੀ ਨੇਤਾ ਜਿਹੜੇ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਰਹੇ ਤੇ ਆ ਰਹੇ ਆ ਤੇ ਪੰਜਾਬ ਦੇ ਨਾਲ ਖੜਨ ਦੀਆਂ ਗੱਲਾਂ ਹਰ ਕੋਈ ਕਹਿ ਰਿਹਾ ਜੀ।
ਅੱਛਾ, ਸਿਆਸੀ ਪਾਰਟੀਆਂ ਦੇ ਵੱਲੋਂ ਕੇਂਦਰ ਨੂੰ ਜਥੇ ਭੇਜਣ ਦੀ ਕੀ ਅਪੀਲ ਹੈ?
ਆਪਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ ਜੀ ਕਿ ਦੇਖੋ ਆ ਜਿਹੜਾ ਕੇਂਦਰ ਦੇ ਗ੍ਰਹਿ ਵਿਭਾਗ ਦੇ ਵੱਲੋਂ ਤੇ ਸ਼੍ਰੋਮਣੀ ਕਮੇਟੀ ਨੂੰ ਚਿੱਠੀ ਲਿਖੀ ਗਈ ਆ ਕਿ ਐਤਕੀ ਭਾਈ ਜੱਥਾ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਨਹੀਂ ਜਾ ਸਕਦਾ, ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਪਾਕਿਸਤਾਨ ਦੇ ਵੱਲ ਨਹੀਂ ਜਾ ਸਕਦਾ।
ਹੂੰ ਹੂੰ
ਉਹਦਾ ਕਾਰਨ ਇਹ ਜੀ ਕਿ ਦੋਵੇਂ ਦੇਸ਼ਾਂ ਦੇ ਉਹ ਕਹਿੰਦੇ ਸੰਬੰਧ ਠੀਕ ਨਹੀਂ ਹੈ, ਸੁਖਾਵੇਂ ਨਹੀਂ ਆ, ਇਸ ਕਰਕੇ ਭਾਈ ਅਸੀਂ ਜੱਥਾ ਇਹ ਭੇਜਣ ਦੀ ਪ੍ਰਵਾਨਗੀ ਨਹੀਂ ਦੇ ਸਕਦੇ, ਉੱਥੇ ਸੁਰੱਖਿਆ ਨੂੰ ਖਤਰਾ ਪੈਦਾ ਹੋ ਸਕਦਾ। ਇਹਦੇ ਉੱਤੇ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਫਿਰ ਗੱਲ ਕਹੀ ਆ। ਇਹ ਗੱਲ ਕਹੀ ਹੈ ਜੀ ਕਿ ਦੇਖੋ ਤੁਸੀਂ ਇੱਕ ਵਾਰ ਫਿਰ ਮੁੜ ਕੇ ਵਿਚਾਰ ਕਰੋ, ਅਪੀਲ ਕੀਤੀ ਹੈ ਜੀ ਇੱਕ ਵਾਰ ਮੁੜ ਕੇ ਵਿਚਾਰ ਕੀਤਾ ਜਾਵੇ। ਉਹ ਕਹਿੰਦੇ ਦੇਖੋ ਜੀ ਜੇਕਰ ਕ੍ਰਿਕਟ ਦੇ ਮੁਕਾਬਲੇ ਹੋ ਸਕਦੇ ਆ ਤੇ ਫਿਰ ਸ਼ਰਧਾਲੂਆਂ ਦੀ ਸ਼ਰਧਾ ਭਾਵਨਾ ਦਾ ਖਿਆਲ ਕਿਉਂ ਨਹੀਂ ਹੋ ਸਕਦਾ? ਉਹ ਕਹਿੰਦੇ ਵੀ ਜੇਕਰ ਉਹ ਮੁਕਾਬਲੇ ਜ਼ਰੂਰੀ ਆ ਤੇ ਫਿਰ ਸ਼ਰਧਾਲੂਆਂ ਵਾਸਤੇ ਵੀ ਉੱਧਰ ਜਾਣਾ ਜ਼ਰੂਰੀ ਹੈ। ਸੋ ਮੰਗ ਕੀਤੀ ਗਈ ਹੈ ਜੀ ਕਿ ਇਹਦੇ ਉੱਤੇ ਮੁੜ ਕੇ ਵਿਚਾਰ ਕਰੋ, ਕਿਉਂਕਿ ਸ਼ਰਧਾਲੂਆਂ ਦੀਆਂ ਭਾਵਨਾਵਾਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਹਰ ਸਾਲ ਸੰਗਤ ਜਾਂਦੀ ਹੈ ਤੇ ਐਤਕੀ ਵੀ ਜਾਣਾ ਚਾਹੁੰਦੀ ਹੈ ਜੀ।
ਮਹਿੰਦਰ ਸਿੰਘ ਕੇਪੀ ਦੇ ਸੁਪੁੱਤਰ ਦੀ ਮੌਤ ਤੋਂ ਪਿੱਛੋਂ ਮੇਰਾ ਖਿਆਲ ਸੰਸਕਾਰ ਹੋਣਾ ਸੀ ਜੀ। ਸੇਜਲ ਅੱਖਾਂ ਨਾਲ ਲੋਕਾਂ ਨੇ ਕਹਿੰਦੇ ਕਾਫੀ ਵੱਡੀ ਗਿਣਤੀ ਸੀ ਜਿੱਥੇ ਸੰਸਕਾਰ ਤੇ।
ਬਿਲਕੁਲ ਜੀ ਬਿਲਕੁਲ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਲੋਕ ਉੱਥੇ ਪਹੁੰਚੇ ਆ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਸੀਗੇ, ਉਹ ਜਿਹੜੇ ਕੋਈ ਆਮ ਲੋਕ ਵੀ ਸੀਗੇ, ਪਰਿਵਾਰਕ ਮੈਂਬਰ ਵੀ ਸੀਗੇ, ਸ਼ੁਭ ਚਿੰਤਕ ਵੀ ਸੀਗੇ, ਕਈ ਵਰਕਰ ਵੀ ਹੁੰਦੇ ਆ। ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ ਅੱਜ, ਕਿਉਂਕਿ ਰਿਚੀ ਕੇਪੀ, ਮਹਿੰਦਰ ਕੇਪੀ ਦੇ ਇਕਲੌਤੇ ਪੁੱਤ ਪੈਂਤੀ ਸਾਲਾਂ ਮੁੰਡੇ ਦਾ ਅੱਜ ਸੰਸਕਾਰ ਸੀਗਾ, ਜਿਹਦਾ ਕਿ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਹੀ ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ। ਸੋ ਅੱਜ ਹਰ ਅੱਖ ਰੋਈ ਹੈ ਜੀ, ਹਰ ਕਿਸੇ ਨੇ ਇਹ ਗੱਲ ਕਹੀ ਹੈ ਜੀ ਕਿ ਕੁਦਰਤ ਦਾ ਕਹਿਰ ਬਹੁਤ ਵੱਡਾ ਵਾਪਰਿਆ। ਇਸ ਮੁੰਡੇ ਦਾ ਸਿੰਘ ਸਾਹਿਬ ਰਿਸ਼ਤਾ ਨਾ ਜਿਹੜਾ ਪਿਛਲੇ ਸਾਲ ਹੁੰਦਾ ਸੀਗਾ, ਪਰ ਉਦੋਂ ਅਮਿੰਦਰ ਸਿੰਘ ਕੇਪੀ ਦੀ ਧਰਮ ਪਤਨੀ ਹੈ ਜਿਹੜੀ ਉਹਦੀ ਦੇਹਾਂਤ ਹੋ ਗਿਆ। ਆ ਜਿਹੜਾ ਹੁਣ ਇਹਦੇ ਰਿਸ਼ਤੇ ਦੀ ਗੱਲ ਫੇਰ ਚੱਲੀ ਸੀ, ਹੁਣ ਇਹਦਾ ਦੇਹਾਂਤ ਹੋ ਗਿਆ ਜੀ।
ਉਹ ਰਿਸ਼ਤਾ ਹੋਇਆ ਨਹੀਂ?
ਨਹੀਂ ਜੀ, ਨਹੀਂ ਹੋਇਆ ਜੀ।
ਬਾਕੀ ਨਿਸ਼ਾਨ ਸਾਹਿਬ ਦਾ ਚੋਲਾ ਬਦਲਦੇ ਹੋਏ ਕਹਿੰਦੇ ਇੱਕ ਬਿਜਲੀ ਲੱਗੇ ਕਰੰਟ ਲੱਗਣ ਨਾਲ ਬੜਾ ਹਾਦਸਾ ਵਾਪਰ ਗਿਆ, ਉਹਦੀ ਕੀ ਤਫਸੀਲ ਕੀ ਹੈ?
ਇਹ ਬੜੇ ਦੁੱਖ ਦੀ ਖਬਰ ਆਈ ਹੈ ਜੀ। ਇਹ ਇਹ ਖਬਰ ਲੁਧਿਆਣਾ ਦੇ ਵੱਲੋਂ ਆਈ ਆ ਤੇ ਉੱਥੇ ਪਤਾ ਲੱਗਾ ਜੀ ਕਿ ਇੱਕ ਪਿੰਡ ਦੇ ਵਿੱਚ ਨਾ ਤੇ ਅੱਜ ਕਿਉਂਕਿ ਸੰਗਰਾਂਦ ਦੇ ਮੌਕੇ ਤੇ ਧਰਮਪੁਰਾ ਪਿੰਡ ਆ, ਸ਼ਗਨ ਪੈਲਸ ਦੇ ਸਾਹਮਣੇ ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਆ, ਇੱਥੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾ ਰਿਹਾ ਸੀਗਾ। ਅਚਾਨਕ ਹੀ ਨਿਸ਼ਾਨ ਨਿਸ਼ਾਨ ਸਾਹਿਬ ਦੀ ਪਾਈਪ ਆ ਜਿਹੜੀ ਇਹ ਬਿਜਲੀ ਦੀਆਂ ਤਾਰਾਂ ਦੇ ਨਾਲ ਜੁੜ ਗਈ, ਟੱਚ ਹੋ ਗਈ, ਜਿਹਦੇ ਕਰਕੇ ਇਹਦੇ ਵਿੱਚ ਕਰੰਟ ਆ ਗਿਆ ਤੇ ਚਾਰ ਲੋਕ ਇਸ ਕਰੰਟ ਦੀ ਲਪੇਟ ਦੇ ਵਿੱਚ ਆ ਗਏ ਆ। ਇੱਕ ਜਣੇ ਦੀ ਤੁਹਾਨੂੰ ਸਾਹਿਬ ਮੌਕੇ ਦੇ ਉੱਤੇ ਮੌਤ ਹੋ ਗਈ ਹੈ, ਤਿੰਨ ਜਣੇ ਜ਼ਖਮੀ ਹੈ, ਝੁਲਸ ਗਏ ਆ, ਜਿਨ੍ਹਾਂ ਨੂੰ ਕਿ ਪਤਾ ਲੱਗਾ ਜੀ ਕਿ ਇਸ ਵੇਲੇ ਸੀ ਐਮ ਸੀ ਦੇ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕ ਦੀ ਪਛਾਣ ਹੋਈ ਜੀ ਟਿੱਬਾ ਰੋਡ ਵਾਸੀ ਅਸ਼ੋਕ ਕੁਮਾਰ ਦੇ ਰੂਪ ਦੇ ਵਿੱਚ। ਜਿਹੜੇ ਇਸ ਵੇਲੇ ਜ਼ਖਮੀ ਆ, ਹਸਪਤਾਲ 'ਚ ਜ਼ੇਰੇ ਇਲਾਜ ਆ, ਉਹ ਹੈਗੇ ਜੀ ਰਣਵੀਰ ਸਿੰਘ, ਰਜਿੰਦਰ ਸਿੰਘ ਤੇ ਜਗਜੀਤ ਸਿੰਘ ਢੱਲ।
ਲੁਧਿਆਣੇ ਦੇ ਵਿੱਚ ਆ ਨਕਲੀ ਖੁਸਰਿਆਂ ਦੀ ਕੀ ਕਹਾਣੀ ਹੈ?
ਦੇਖੋ ਜੀ, ਗੱਲ ਹੈ ਜੀ ਕਿ ਹਰ ਚੀਜ਼ ਨਕਲੀ ਮਿਲਦੀ ਹੈ ਜੀ, ਤੇ ਇੱਥੇ ਤਾਂ ਮੈਂ ਕਦੇ ਕਦੇ ਹੈਰਾਨ ਹੁੰਦਾ ਜੀ ਕਿ ਮੰਤਰੀਆਂ ਦੇ ਪੀਏ ਵੀ ਨਕਲੀ ਆ, ਪਨੀਰ ਵੀ ਨਕਲੀ ਆ, ਦੁੱਧ ਵੀ ਨਕਲੀ ਆ, ਤੇ ਕਈ ਥਾਵਾਂ ਤੇ ਇਨਸਾਨੀਅਤ ਵੀ ਨਕਲੀ ਮਿਲ ਜਾਂਦੀ ਆ, ਤੇ ਆਹ ਭਾਈ ਖੁਸਰੇ ਵੀ ਨਕਲੀ ਆ। ਲੁਧਿਆਣਾ ਦੇ ਵਿੱਚ ਜਗਰਾਉਂ ਦੇ ਵਾਰਡ ਨੰਬਰ ਬਾਰਾਂ ਤੋਂ ਖਬਰ ਆਈ ਸਿੰਘ ਸਾਹਿਬ, ਇਹ ਨਕਲੀ ਖੁਸਰੇ ਆ ਜਿਹੜੇ ਉਹ ਅਸਲੀ ਖੁਦ ਨੂੰ ਦੱਸ ਕੇ ਤੇ ਜ਼ਬਰਦਸਤੀ ਲੋਕਾਂ ਦੇ ਕੋਲੋਂ ਪੈਸੇ ਵਸੂਲਦੇ ਸੀਗੇ। ਇਹ ਔਰਤਾਂ ਦੇ ਕੱਪੜੇ ਪਾ ਕੇ ਬਹਰੂਪੀਏ ਜਿਹੜੇ ਇਹ ਮੇਕਅਪ ਕਰਕੇ ਮਹੰਤ ਬਣ ਕੇ ਲੋਕਾਂ ਦੇ ਕੋਲੋਂ ਜ਼ਬਰਦਸਤੀ ਵਧਾਈ ਦੇ ਨਾਂ ਤੇ ਪੈਸੇ ਮੰਗਦੇ ਸੀਗੇ। ਜਦੋਂ ਮਿਲੀ ਸੂਚਨਾ ਤੇ ਫਿਰ ਅਸਲੀ ਮਹੰਤ ਉੱਥੇ ਪਹੁੰਚ ਗਏ, ਅਸਲੀ ਖੁਸਰੇ ਪਹੁੰਚ ਗਏ। ਉਹਨਾਂ ਨੇ ਇਹਨਾਂ ਨੂੰ ਬਹਰੂਪੀਆਂ ਨੂੰ, ਇਹਨਾਂ ਨਕਲੀ ਖੁਸਰਿਆਂ ਨੂੰ ਉਹਨਾਂ ਦਾ ਏਰੀਆ ਪੁੱਛਿਆ, ਇਹ ਉੱਤਰ ਨਹੀਂ ਦੇ ਸਕੇ, ਫਰਾਰ ਹੋਣ ਲੱਗੇ। ਇਹਨਾਂ ਨੇ ਫਿਰ ਅਸਲੀਆਂ ਨੇ ਨਕਲੀਆਂ ਨੂੰ ਫੜ ਕੇ ਖੂਬ ਜੁੱਤੀ ਪਰੇਡ ਕੀਤੀ ਆ ਤੇ ਆਮ ਲੋਕਾਂ ਨੇ ਵੀ ਚੰਗੀ ਮਿੱਟੀ ਝਾੜੀ ਹੈ ਜੀ।
ਤੇ ਮੌਸਮ ਕਿਹੋ ਜਿਹਾ ਜੀ ਪੰਜਾਬ ਦਾ?
ਪੰਜਾਬ ਦਾ ਮੌਸਮ ਅੱਜ ਠੀਕ ਸੀਗਾ ਜੀ। ਅੱਜ ਧੁੱਪ ਤਿੱਖੀ ਨਿਕਲੀ ਹੈ ਜੀ, ਸਾਢੇ ਸੈਂਤੀ ਡਿਗਰੀ ਤੱਕ ਟੈਂਪਰੇਚਰ ਰਿਹਾ ਅੱਜ, ਤੇ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ। ਪਰ ਅੱਜ ਮੌਸਮ ਬਿਲਕੁਲ ਸਾਫ਼ ਸੀ, ਦਿਨ ਨਿਖਰਿਆ ਸੀ, ਧੁੱਪ ਕਰੜੀ ਸੀ, ਹਵਾ ਬੱਦਲਵਾਈ ਕਿਤੇ ਵੀ ਨਹੀਂ ਸੀ।
ਟਹਿਣਾ ਜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।